ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ। ਬੜਾ ਇਤਿਹਾਸਕ ਪਿੰਡ ਹੈ। ਮੈਨੂੰ ਮੇਰੇ ਭਰਾ ਨੇ ਦੱਸਿਆ, ਨੌਜਵਾਨ ਨੇ, ਕਹਿੰਦਾ ਵੀ ਬਾਬਾ ਫਤਿਹ ਸਿੰਘ ਜੀ ਚੱਪੜ ਚਿੜੀ ਜਿਹੜੀ ਸਾਡੀ ਜੰਗ ਹੋਈ ਸੀਗੀ, ਬੜੀ ਇਤਿਹਾਸਕ ਜੰਗ ਹੋਈ ਸੀਗੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਨੰਦੇੜ ਸਾਹਿਬ ਤੋਂ ਥਾਪੜਾ ਦੇ ਕੇ ਭੇਜਿਆ, ਤਾਂ ਫਿਰ ਮਾਧੋ ਦਾਸ ਬੈਰਾਗੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਬਣ ਗਿਆ, ਤਾਂ ਫਿਰ ਇੱਟ ਨਾਲ ਇੱਟ ਖੜਕਾਉਂਦਾ ਹੋਇਆ ਆਖਰ ਨੂੰ ਜਦੋਂ ਸੂਬਾ ਸਰਹੰਦ ਨੂੰ ਜਦੋਂ ਖਤਮ ਕਰਨਾ ਸੀ, ਜਦੋਂ ਫਤਿਹਗੜ੍ਹ ਸਾਹਿਬ ਦੀ ਇੱਟ ਨਾਲ ਇੱਟ ਖੜਕਾਉਣੀ ਸੀਗੀ, ਤਾਂ ਫਿਰ ਚੱਪੜ ਚਿੜੀ ਦੇ ਵਿੱਚ ਇਤਿਹਾਸਕ ਜੰਗ ਹੋਈ। ਉਸ ਇਤਿਹਾਸਕ ਜੰਗ ਦੇ ਵਿੱਚ ਬਾਬਾ ਫਤਿਹ ਸਿੰਘ ਜੀ ਨੇ ਸ਼ਹੀਦੀ ਪਾਈ। ਬੜੀ ਮਾਣ ਦੀ ਗੱਲ ਹੈ ਇਸ ਪਿੰਡ ਦੇ ਵਿੱਚ ਆਇਆ, ਕਿਉਂਕਿ ਇਹ ਜਿਹੜੀ ਇਤਿਹਾਸਕ ਜੰਗ ਹੈ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਸ਼ਹੀਦੀ ਦਿਹਾੜੇ ਲੰਘ ਕੇ ਗਏ ਨੇਗੇ, ਮੈਂ ਹਰ ਸਾਲ ਹੀ 8-10 ਦਿਨ ਫਤਿਹਗੜ੍ਹ ਸਾਹਿਬ ਹੁੰਦਾ, ਕਿਉਂਕਿ ਦੁਨੀਆ ਦਾ ਇਤਿਹਾਸ ਹੈ। ਦੁਨੀਆ ਦੇ ਵਿੱਚ ਬਹੁਤ ਵੱਡੇ ਪੀਰ ਪੈਗੰਬਰ ਹੋਏ ਨੇ, ਸਾਰਿਆਂ ਦਾ ਬੜਾ ਸਤਿਕਾਰ ਹੈ, ਸਾਰਿਆਂ ਦਾ ਬੜਾ ਸਤਿਕਾਰ ਹੈ। ਪਰ ਮੈਂ ਸਾਰੇ ਹੀ ਧਰਮਾਂ ਦਾ ਬੜਾ ਸਤਿਕਾਰ ਕਰਦਾ, ਮੈਂ ਕਿਸੇ ਧਰਮ ਦੇ ਵਿੱਚ ਕੱਟੜਤ ਨਹੀਂ ਹੈਗਾ, ਕਿਉਂਕਿ ਗੱਲ ਹੀ ਜਿਹੜੀ ਇੱਕ ਓੰਕਾਰ ਦੀ ਸ਼ੁਰੂਆਤ ਹੁੰਦੀ ਹੈ, ਇੱਕ ਪ੍ਰਮਾਤਮਾ ਨੇ ਸਾਰੇ ਬਣਾਏ ਹੋਏ ਆ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਚਿੜੀਆਂ ਸੇ ਮੈਂ ਬਾਜ ਲੜਾਊਂ, ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵਰਗਾ ਮਹਾਨ ਹੋਣਾ ਬੜੀ ਵੱਡੀ ਔਖੀ ਗੱਲ ਆ, ਤੇ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਣਾ। ਕਿਉਂਕਿ ਤੁਸੀਂ ਦੇਖਿਆ ਹੀ ਆ ਵੀ ਜਦੋਂ ਮਾਧੋ ਦਾਸ ਬੈਰਾਗੀ ਨੂੰ ਥਾਪੜਾ ਦਿੱਤਾ ਸੀ ਤੇ ਪੰਜ ਤੀਰ ਦੇ ਕੇ ਭੇਜਿਆ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ, ਤਾਂ ਫਿਰ ਇਹ ਉਸ ਇਤਿਹਾਸਕ ਜੰਗ ਦੀ ਜਿਹੜੀ ਇੱਕ ਤੁਹਾਡੇ ਇੱਥੋਂ ਬਾਬਾ ਜੀ ਵਿੱਚ ਗਏ ਤੇ ਉਸ ਜਿਹੜੀ ਗੁਲਾਮਾਂ ਦੀ, ਮੁਗਲਾਂ ਦੀ ਜੜ ਪੱਟੀ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣਾ ਰਾਏਕੋਟ ਦੇ ਵਿੱਚ ਕਿਹਾ ਸੀਗਾ ਵੀ ਲੈ ਹੁਣ ਮੁਗਲਾਂ ਦੀ ਜੜ ਪੱਟਤੀ ਤੀਰ ਮਾਰ ਕੇ। ਇਸ ਕਰਕੇ ਦੂਜੀ ਗੱਲ ਮੈਨੂੰ ਹੋਰ ਮਾਣ ਮਹਿਸੂਸ ਹੁੰਦਾ ਤੁਹਾਡੇ ਪਿੰਡ ਦੇ ਵਿੱਚ ਆ ਕੇ, ਕਿਉਂਕਿ ਮੈਂ ਵੀ ਭਾਈ ਕੇ ਪਰਿਵਾਰ ਦੇ ਵਿੱਚੋਂ ਆ, ਮੈਂ ਵੀ ਬਾਬਾ ਭਾਈ ਬਾਲੋ ਦੀ ਔਲਾਦ ਆ, ਤੇ ਇਹ ਸਾਰਾ ਹੀ ਜਿਹੜਾ ਜ਼ਿਆਦਾਤਰ ਪਿੰਡ ਭਾਈ ਕਾ ਪਰਿਵਾਰ ਹੈ, ਕਿਉਂਕਿ ਸਾਨੂੰ ਵੀ ਜਿਹੜੀ ਭਾਈ ਕਿਆਂ ਨੂੰ ਇੱਕ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਵੱਲੋਂ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਵੱਲੋਂ ਸੇਵਾ ਦਾ ਥਾਪੜਾ ਦਿੱਤਾ ਹੋਇਆ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਸੱਚੇ ਪਾਤਸ਼ਾਹ ਮਹਾਰਾਜ ਨੇ ਸਰੋਵਰ ਦੀ, ਹਰਿਮੰਦਰ ਸਾਹਿਬ ਦੀ ਜਿਹੜੀ ਕਿ ਸ਼ੁਰੂਆਤ ਕੀਤੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੀ ਇਹ ਸੇਵਾ ਅੱਗੇ ਤੋਰੀ ਤੇ ਸੰਪੂਰਨ ਕਰਾਈ। ਉਹ ਸੇਵਾ ਦੇ ਵਿੱਚ ਬਾਬਾ ਭਾਈ ਬਹਿਲੋ ਸਭ ਤੋਂ ਪਹਿਲੋਂ, ਜੋ ਕਿ ਫਾਫੜੇ ਸਾਡਾ ਪਿੰਡ ਹੈ, ਬੇਸ਼ੱਕ ਹੁਣ ਹੋਰ ਬਹੁਤ ਸਾਰੇ ਸਾਡੇ ਭਾਈ ਕਹਿੰਦੇ ਪਿੰਡ ਬਣ ਗਏ, ਪਰ ਜਿਹੜਾ ਸਾਡਾ ਅਸਲੀ ਪਿੰਡ ਆ ਉਹ ਫਾਫੜੇ ਭਾਈ ਕੇ ਜ਼ਿਲ੍ਹਾ ਮਾਨਸਾ ਦੇ ਵਿੱਚ ਹੈ। ਉੱਥੋਂ ਸਾਡੇ ਬਾਬਾ ਜੀ ਸੇਵਾ ਕਰਨ ਲਈ ਜਾਂਦੇ ਹੁੰਦੇ, ਕਿਉਂਕਿ ਪਹਿਲਾਂ ਬਹਿਲੋਲ ਖਾਂ ਵੀ ਕਹਿੰਦੇ ਨੇ, ਵੱਖ-ਵੱਖ ਨਾਮ ਜਿਹੜਾ ਇਤਿਹਾਸ ਦੱਸਦੇ ਨੇਗੇ, ਪਰ ਇਸ ਤੋਂ ਬਾਅਦ ਬਾਬਾ ਭਾਈ ਬਹਿਲੋ ਨੂੰ ਸਭ ਤੋਂ ਪਹਿਲਾਂ ਦਾ ਜਿਹੜਾ ਖਿਤਾਬ ਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਿੰਦੇ ਨੇਗੇ। ਕਿਉਂਕਿ ਮੈਨੂੰ ਇਹ ਲੱਗਦਾ ਵੀ ਫਿਰ ਪਤਾ ਨਹੀਂ ਕਿਤੇ ਜ਼ਿੰਦਗੀ ਦੇ ਵਿੱਚ ਇਹ ਪਿੰਡ ਦੇ ਵਿੱਚ ਆਇਆ ਜਾਊ, ਕਿਤੇ ਨਹੀਂ ਆਇਆ ਜਾਊਗਾ, ਤਾਂ ਕਰਕੇ ਮੈਂ ਉਸ ਸਾਡੇ ਮਹਾਨ ਪੁਰਸ਼ਾਂ ਨੂੰ ਮੈਂ ਯਾਦ ਕਰਨਾ ਚਾਹੁੰਦਾ। ਐਡੀ ਵੱਡੀ ਅਤੁੱਟ ਸੇਵਾ ਕੀਤੀ, ਐਡੀ ਵੱਡੀ ਬਾਬਾ ਭਾਈ ਬਹਿਲੋ ਨੇ ਸੇਵਾ ਕੀਤੀ, ਤਾਂ ਪਰ ਸੀਨੇ ਨਾਲ ਲਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਕਿਹਾ, ਭਾਈ ਬਹਿਲੋ ਸਭ ਤੋਂ ਪਹਿਲੋਂ ਤੇਰਾ ਸੇਵਾ ਦੇ ਵਿੱਚ ਸਭ ਤੋਂ ਪਹਿਲਾ ਨਾਮ ਆ, ਦੁਨੀਆ ਦੇ ਵਿੱਚ ਤੇਰਾ ਨਾਮ ਰਹਿੰਦੀ ਦੁਨੀਆ ਤੱਕ ਰਹੂ। ਐਡੀ ਵੱਡੀ ਸਰੋਵਰ ਦੀ ਜਿਹੜੀ ਕਿ ਸੇਵਾ ਬਾਬਾ ਭਾਈ ਬਹਿਲੋ ਸਭ ਤੋਂ ਪਹਿਲਾਂ ਨੇ ਕੀਤੀ। ਅਸੀਂ ਉਹਦੀ ਔਲਾਦ ਆ, ਮਾਣ ਮਹਿਸੂਸ ਕਰਿਆ ਕਰੀਏ, ਸਭ ਨੂੰ ਪ੍ਰੇਮ ਕਰੀਏ, ਪਿਆਰ ਕਰੀਏ। ਜਿਸ ਨਗਰ ਦੇ ਵਿੱਚ ਵੀ ਭਾਈ ਕਾ ਪਰਿਵਾਰ ਹੁੰਦਾ, ਉਸ ਨਗਰ ਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਸੇਵਾ ਕਰਦਾ। ਇਹ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਵੱਲੋਂ ਹੀ ਜਿਹੜਾ ਮਿਲਿਆ ਹੋਇਆ ਥਾਪੜਾ। ਮੈਨੂੰ ਸਾਰੇ ਹੀ ਮੇਰੇ ਬਜ਼ੁਰਗਾਂ ਨੂੰ, ਮੇਰੇ ਭਰਾਵਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ, ਕਿਉਂਕਿ ਮੈਥੋਂ ਪਹਿਲਾਂ ਮੇਰਾ ਦਾਦਾ ਜੀ, ਮੇਰੇ ਪਿਤਾ ਜੀ ਦਾ ਥੋੜ੍ਹਾ ਸਮਾਜ ਦੇ ਵਿੱਚ ਘੱਟ ਸਹਿਯੋਗ ਰਿਹਾ, ਪਰ ਮੇਰੇ ਦਾਦਾ ਜੀ ਨੂੰ ਜਿਹੜੀ ਕਿ ਇਹ ਬਾਬਾ ਜੀ ਦਾ ਥਾਪੜਾ ਰਿਹਾ, ਉਹ ਸਾਰੀ ਉਮਰ ਉਹਨੇ ਕਿਸਾਨੀ ਦੇ ਲੇਖੇ ਲਾਈ, ਜੇਲ੍ਹਾਂ ਕੱਟੀਆਂ ਪੰਜਾਬ ਦੇ ਵਿੱਚ। ਮੈਨੂੰ ਲੱਗਦਾ ਉਸ ਸਮੇਂ ਦੇ ਵਿੱਚ ਜਿਹੜੇ ਸਾਡੇ ਮੇਨ ਆਗੂ ਸੀਗੇ, ਕਿਉਂਕਿ ਪੰਜਾਬ ਤੋਂ ਭਾਰਤੀ ਕਿਸਾਨ ਯੂਨੀਅਨ ਸ਼ੁਰੂ ਹੋਈ, ਪੂਰੇ ਭਾਰਤ ਦੇ ਵਿੱਚ ਬਣੀ। ਜਦੋਂ ਗੰਨੇ ਦਾ ਰੇਟ ਨੂੰ ਲੈ ਕੇ ਇੰਡੀਆ ਗੇਟ ਮੂਹਰੇ ਧਰਨਾ ਲੱਗਿਆ ਤਾਂ ਮਹਿੰਦਰ ਸਿੰਘ ਟਿਕੈਤ ਜੀ ਅੱਗੇ ਆਏ, ਫਿਰ ਜਾ ਕੇ ਇਹ ਭਾਰਤੀ ਕਿਸਾਨ ਯੂਨੀਅਨ ਬਣੀ। ਜੇ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਇਤਿਹਾਸ ਦੱਸਣ ਲੱਗਾ, ਯੂਨੀਅਨ ਕਦੋਂ ਬਣੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਤਿਹਾਸ ਨੂੰ ਜਾਣਨਾ ਬੜਾ ਜ਼ਰੂਰੀ ਆ। ਇਹ ਮੇਰੇ ਦਾਦਾ ਜੀ ਦੀ ਸੇਵਾ ਰਹੀ ਆ। ਹੁਣ ਮੈਨੂੰ ਗੁਰੂ ਸਾਹਿਬ ਨੇ ਇਹ ਜਿਹੜਾ ਥਾਪੜਾ ਦਿੱਤਾ, ਜਿੰਨੇ ਕੁ ਜੋਗਰਾ ਮੈਂ ਤਨੋਂ ਮਨੋਂ ਕੋਸ਼ਿਸ਼ ਕਰਦਾ ਵੀ ਹੱਕ ਸੱਚ ਦੀ ਲੜਾਈ ਲੜੀਏ। ਹੱਕ ਸੱਚ ਦੀ ਲੜਾਈ ਹੈ ਕੀ ਹੈ, ਸਮਝਣ ਵਾਲੀ ਗੱਲ ਇਹੀ।